ਹਲਕਾ ਸਮਰਾਲਾ ਦੇ ਵਿਧਾਇਕ ਜਗਤਾਰ ਸਿੰਘ ਦਿਾਲਪੁਰਾ ਵੱਲੋਂ ਕਮਿਊਨਿਟੀ ਸੈਂਟਰ ਦਾ ਜੋ 60 ਲੱਖ ਰੁਪਏ ਦੀ ਲਾਗਤ ਨਾਲ ਨਵੀਨੀਕਰਨ ਹੋਵੇਗਾ ਉਸ ਦਾ ਨੀ ਪੱਥਰ ਰੱਖਿਆ ਗਿਆ ਨੀ ਪੱਥਰ ਤੋਂ ਪਰਦਾ ਹਟਾਉਣ ਉਪਰੰਤ ਵਿਧਾਇਕ ਦਿਾਲਪੁਰਾ ਨੇ ਦੱਸਿਆ ਕਿ ਨਗਰ ਕੌਂਸਲ ਦਾ ਕਮਿਊਨਿਟੀ ਸੈਂਟਰ ਜਿੱਥੇ ਸ਼ਹਿਰ ਵਾਸੀਆਂ ਵੱਲੋਂ ਖੁਸ਼ੀ ਤੇ ਭੋਗ ਦੇ ਸਮਾਗਮ ਕੀਤੇ ਜਾਂਦੇ ਹਨ ਉਸ ਦੀ ਦਿੱਖ ਨੂੰ ਹੋਰ ਵਧੀਆ ਬਣਾਉਣ ਲਈ 60 ਲੱਖ ਰੁਪਏ ਦੀ ਤਜਵੀਜ਼ ਤਿਆਰ ਕੀਤੀ ਗਈ ਹੈ ਜਿਸ ਦਾ ਟੈਂਡਰ ਹੋ ਚੁੱਕਾ ਹੈ ਉਨ੍ਹਾਂ ਕਿਹਾ ਕਿ 6 ਮਹੀਨੇ ਵਿੱਚ ਇਸ ਦਾ ਕੰਮ ਮੁਕੰਮਲ ਕਰ ਲਿਆ ਜਾਵੇਗਾ ਅਤੇ ਜੇਕਰ ਹੋਰ ਵੀ ਖਰਚਾ ਕਰਨ ਦੀ ਲੋੜ ਪਈ ਤਾਂ ਉਹ ਵੀ ਪਾਸ ਕਰ ਦਿੱਤੇ ਜਾਣਗੇ ਸਦਾ ਅਗਿਆਤ ਕਮਿਊਨਿਟੀ ਸੈਂਟਰ ਦਾ ਰਹਿਣੋਂ ਦੇ ਵਿੱਚ ਨਿਕਾਣ ਦੇ ਲਈ ਨਾ ਨੀ ਪੱਤਰ ਰੱਖਿਆ ਗਿਆ ਜੀ ਕੀ ਗੱਲ ਹੈ ਬੜੀ ਖੁਸ਼ੀ ਦੀ ਗੱਲ ਹੈ ਜੀ ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਸਾਡੇ ਹਲਕੇ ਦੀ ਜੋ ਰਹਿਨਮਾਈ ਕਰ ਰਹੇ ਨੇ ਸ੍ਰੀ ਸਰਦਾਰ ਜਗਤਾਰ ਸਿੰਘ ਜਾਲਪੁਰਾ ਜੀ ਦਾ ਸਮੂਹ ਸਾਡੇ ਕੌਂਸਲਰ ਸਾਹਿਬਾਨਾਂ ਦਾ ਕਿ ਅਸੀਂ ਜਿੰਨੇ ਅਧੂਰੇ ਕੰਮ ਪਿਛਲੇ ਕਈ ਸਾਲਾਂ ਤੋਂ ਸ਼ਹਿਰ ਦੇ ਪੇ ਸੀ ਅਸੀਂ ਉਹਨਾਂ ਨੂੰ ਪੂਰੇ ਕਰਨ ਲੱਗੇ ਆ ਇਹਦਾ ਅਸੀਂ ਜੋ ਨਵੀਕਰਨ ਕਰਨਾ ਤੋਂ ਜੋ ਅੰਦਰ ਸਮਾਨ ਚਾਹੀਦਾ ਉਹਦੀ ਲਿਸਟਾਂ ਸਾਡੇ ਕੌਂਸਲਰਾਂ ਨੇ ਬਣਾਈਆਂ ਆਪ ਦੇਖ ਕੇ ਅੰਦਰ ਕਿ ਕਿਹੜਾ-ਕਿਹੜਾ ਸਮਾਨ ਦੀ ਅੰਦਰ ਲੋੜ ਆ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਤੁਸੀਂ ਇਹਦੀ ਦੇਖਾ ਸੀ ਬਾਹਰੋਂ ਵੀ ਚੇਂਜ ਕਰਨ ਲੱਗੇ ਆ ਦਾ ਨਾਮ ਅਸੀਂ ਕਮਿਊਨਿਟੀ ਸੈਂਟਰ ਤੋਂ ਬਦਲ ਕੇ ਰਾਇਲ ਰਿਜ਼ੋਰਟ ਰੱਖਤਾ ਜੀ ਸੌਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਰਵਾਇਤੀ ਜਿਵੇਂ ਕੰਧਾਂ ਹੁੰਦੀਆਂ ਪੁਰਾਣੀਆਂ ਇਟਾਲੀਆਂ ਤੇ ਉਹੋ ਜਿਹੀਆਂ ਟੈਲਾ ਟੂਲਾ ਲਵਾ ਕੇ ਵੱਡਾ ਗੇਟ ਜਿਹਨੂੰ ਹਵੇਲੀ ਆਪਾਂ ਜਹਾਜ਼ ਗੇਟ ਕਹਿੰਦੇ ਸੀ ਪੁਰਾਣੇ ਸਮੇਂ ਆ ਤੁਸੀਂ ਬਣਦੇ ਦੇਖੇ ਉਹੋ ਜਿਹਾ ਗੇਟ ਲੱਗਣਾ ਜੀ ਸੋ ਇੱਕ ਤਰ੍ਹਾਂ ਦੀ ਇਹ ਇੱਕ ਨਵੀਂ ਸ਼ੁਰੂਆਤ ਹੋ ਗਈ ਕਿੰਨੇ ਕ ਦਾ ਪ੍ਰੋਜੈਕਟ ਹੈ ਜੀ 65 ਲੱਖ ਰੁਪਿਆ ਫਿਲਹਾਲ ਪਾਸ ਹੋਇਆ ਜੀ ਲੋੜ ਪਈ ਤਾਂ ਹਾਊਸ ਅਗਲਾ ਮਤਾ ਪਾ ਕੇ ਇਹ ਚ ਵਾਅਦਾ ਵੀ ਕਰ ਸਕਦੇ ਹਾਂ ਸਿੰਨਕ ਸਮੇ ਸਮਝਾ ਜੀ 9 ਤਰੀਕ ਦੀਆਂ ਲਾਸਟ ਬੁਕਿੰਗ ਆ ਉਸ ਤੋਂ ਬਾਅਦ ਜ ਕੁਸ਼ ਨਗਰ ਕੌਂਸਲ ਦੇ ਟੈਕਸ ਵੈਰਾ ਦੀ ਤੁਸੀਂ ਅੱਜ ਗੱਲ ਕੀਤੀ ਸੀ ਜੀ ਉਹਨੂੰ ਲੈ ਕੇ ਉਹ ਅਸੀਂ ਬਹੁਤ ਜਲਦੀ ਨੋਟਿਸ ਵੀ ਕੱਢੇ ਨੇ ਕੁਝ ਲੋਕਾਂ ਨੂੰ ਕੁਝ ਦੀ ਅਸੀਂ ਲਿਸਟ ਬਣਾਈ ਆ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਗੱਲ ਇਹ ਆ ਵੀ ਸ਼ਹਿਰ ਅਸੀਂ ਚਲਾਉਣਾ ਤੇ ਜੇ ਲੋਕਾਂ ਨੇ ਸਾਨੂੰ ਜਿਹੜੇ ਜੋ ਸਰਕਾਰ ਦਾ ਸਾਡਾ ਟੈਕਸ ਮੰਦਾ ਜੋ ਮਿਲੀ ਭੁਗਤ ਨਾਲ ਕਈ ਇਮਾਰਤਾਂ ਬਣੀਆਂ ਨੇ ਉਹਨਾਂ ਨੂੰ ਵੀ ਨੋਟਿਸ ਕੱਢੇ ਰੇ ਆਉਣ ਵਾਲੇ ਦਿਨਾਂ ਦੇ ਵਿੱਚ ਪੀਲਾ ਪੰਜਾ ਚਲਾਉਣ ਦੀ ਵੀ ਤਿਆਰੀ ਕਰਾਂਗੇ ਜੀ ਕਿਤਨਾ ਕਿਤਨੀ ਸ਼ਹਿਰ ਦੇ ਵਿੱਚ ਦੇਖਿਆ ਬਾਹਰ ਜਿਹੜਾ ਨਾਲੀਆਂ ਤੋਂ ਬਾਹਰ ਜਾ ਕੇ ਵੀ ਉਹਨਾਂ ਦੇ ਪੌੜੀਆਂ ਦੇ ਸਟੱਪ ਤੇ ਦੁਕਾਨਦਾਰਾਂ ਨੂੰ ਬਹੁਤ ਕੱਢੇ ਹੋਰੇ ਕਿਤੇ ਗੱਲ ਕਰੀ ਗੱਲ ਦਾ ਚੌਂਕ ਦੇ ਵਿੱਚ 10 ਤੋਂ 15 ਫੁੱਟ ਉੱਚਾ ਛੜਾ ਬਣਾਇਆ ਹੋਇਆ ਹੈ ਜਿਹੜਾ ਬਾਹਰ ਨੂੰ ਕੱਢਿਆ ਹੋਇਆ ਹੈ ਇਦਾਂ ਦੇ ਜੇ ਅਸੀਂ ਫਿਲਹਾਲ ਸਾਡਾ ਮੋਟੋ ਸਿਰਫ ਸ਼ਹਿਰ ਨੂੰ ਕੰਟਰੋਲ ਕਰਨਾ ਜੀ ਛੱਡਾਂ ਨੂੰ ਥੜਿਆਂ ਦੀ ਜਿਹੜੀ ਕਾਰਵਾਈ ਅਸੀਂ ਅੱਗੇ ਜਾ ਕੇ ਕਰਾਂਗੇ ਇੱਕਦਮ ਜੇ ਹੁਣ ਤੁਹਾਨੂੰ ਬਜਰੇਲੇ ਦੇ ਉੱਪਰੋਂ ਚਾਹ ਪਿਲਾ ਲਈਏ ਫਿਰ ਤੁਹਾਨੂੰ ਕਹਿ ਜਾ ਮਹਿਸੂਸ ਹੋਊਗਾ ਉਹ ਜਿਹੜਾ ਕੰਮ ਸੀ ਕਰਨਾ ਨਹੀਂ ਕਿਉਂਕਿ ਇਹ ਪਰਿਵਾਰ ਆ ਸ਼ਹਿਰ ਨਹੀਂ ਸਾ ਇਹੀ ਪ੍ਰਵਾਦ ਦੇ ਵਿੱਚ ਗਿਲੇ ਸ਼ਿਕਵੇ ਨੇ ਸਾਡੀ ਬੇਨਤੀ ਨਾਲ ਹੀ ਕੰਮ ਹੋ ਜਵੇ ਆਉਣ ਵਾਲੇ ਦਿਨਾਂ 'ਚ ਅਸੀਂ ਇਹਦੇ ਬਾਰੇ ਬਿਲਕੁਲ ਗੌਰ ਕਰਾਂਗੇ ਪ੍ਰਧਾਨ ਜੀ ਰਾਤ ਮੀਟ ਮਾਰਕੀਟ ਦੇ ਵਿੱਚ ਇੱਕ ਲੜਾਈ ਹੋਈ ਮੀਟ ਮਾਰਕੀਟ ਮੀਟ ਮਾਰਕੀਟ ਦਾ 3 ਵਜੇ ਦਾ ਅੱਜ ਸਮਾਂ ਰੱਖਿਆ ਜੀ ਮੈਂ ਸਮੂਹ ਕੌਂਸਲਰਾਂ ਨੇ ਉਹਨੂੰ ਦੇਖ ਕੇ ਉੱਥੇ ਜੋ ਅਸੀਂ ਕੁਝ ਕਰ ਸਕਦੇ ਉਹ ਵੀ ਕਰਾਂਗੇ ਕਿਉਂਕਿ ਮੈਂ ਤੁਹਾਡੇ ਚੈਨਲ ਦੇ ਥਰੂ ਦੱਸ ਦਿੰਨਾ ਕਿ ਅਸੀਂ ਅੱਜ ਇੱਕ ਮੀਟਿੰਗ ਕਰ ਰਹੇ ਹਾਂ ਦੋ ਤਿੰਨ ਦਿਨਾਂ ਤੱਕ ਮੇਰਾ ਕੱਲ ਸ਼ਨੀਵਾਰ ਦਾ ਟਾਈਮ ਰੱਖਾਂਗੇ ਜਾਂ ਪਰਸੋਂ ਹੋਪਫੁਲੀ ਜਿੰਨੀਆਂ ਰੇੜੀਆਂ ਤੁਹਾਨੂੰ ਆਹ ਰੋਡ ਤੇ ਦਿਖਦੀਆਂ ਇਹਨਾਂ ਲਈ ਅਸੀਂ ਇੱਕ ਪ੍ਰੋਪਰ ਜਗ ਚਾਰਾਂ ਵਾਲੀ ਵੀ ਸਾਰੀ ਰੈਡੀ ਮੈਂ ਕਿਹਾ ਜੀ ਕੋਸ਼ਿਸ਼ ਤਾਂ ਕਰਾਂਗੇ ਵੀ ਸਾਰੀ ਉਰੇ ਆਜਣ ਜਦੋਂ ਇੱਕ ਪਾਸਾ ਗੱਡੀ ਤੁਹਾਡੀ ਖੜੀ ਹੋਊਗੀ ਔਰ ਸ਼ਹਿਰ ਦੇ ਮੇਨ ਹਾਰਟ ਆਫ ਸਿਟੀ ਦੇ ਵਿੱਚ ਅਸੀਂ ਜਗ੍ਹਾ ਦਵਾਂਗੇ ਕਿਉਂਕਿ ਇਹ ਵੀ ਸਾਡੇ ਭਰਾ ਨੇ ਅਸੀਂ ਕਿਸੇ ਪ੍ਰਵਾਸੀ ਦਾ ਵਿਜਿਕ ਨਹੀਂ ਖੋਣਾ ਔਰ ਮੈਂ ਧੰਨਵਾਦ ਕਰਦਾ ਸਾਡੇ ਸਮੂਹ ਕਾਉਂਸਲਰਾਂ ਦਾ ਤੁਸੀਂ ਦੇਖੋ ਸਾਡੀਆਂ ਭੈਣਾਂ ਸਾਡੀਆਂ ਮਾਤਾਵਾਂ ਸਾਰੀਆਂ ਪਰਜਾਈਆਂ ਸਾਡਾ ਸਾਰਾ ਪਰਿਵਾਰ ਇਕੱਠਾ ਤੇ ਜੋ ਲਗਨ ਨਾਲ ਨਗਰ ਕਾਉਂਸਲ ਕੰਮ ਕਰ ਰਹੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਨੂੰ ਬਹੁਤ ਸੋਹਣਾ ਬਣਾਵਾਂ। ਇੱਕ ਤੁਸੀਂ ਪਾਰਕਿੰਗ ਦੀ ਗੱਲ ਕੀਤੀ ਸੀ ਜੀ ਰਾਹ ਨੂੰ ਰੋਕ ਕੇ ਉਹ ਕਦੋਂ ਤੱਕ ਤੁਸੀਂ ਉਹ ਅਸੀਂ ਐਮੈਂਡਮੈਂਟ ਕਰ ਰਹੇ ਹਾਂ ਜੀ ਉਹ ਅਸੀਂ ਐਮੈਂਡਮੈਂਟ ਕਰ ਰਹੇ ਹਾਂ ਮੈਂਕਬੇ ਲਿਖ ਕੇ ਭੇਜਤਾ ਜੀ ਕਿ ਕੁਝ ਜਗ੍ਹਾ ਉਹਦੇ ਵਿੱਚ ਹਸਪੀਟਲ ਦੀ ਵੀ ਆ। ਸ਼ਹਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਹੁਣ ਬਾਜ਼ਾਰ ਚ ਕਾਫੀ ਹੱਦ ਤੱਕ ਪਾਰਕਿੰਗ ਦੀ ਸਮੱਸਿਆ ਹੱਲ ਹੋ ਚੁੱਕੀ ਆ। ਸੋ ਜਿਵੇਂ ਉਹ ਡੇੜੀ ਮਾਰਕੀਟ ਵਾਲਿਆਂ ਦੀ ਮੀਟਿੰਗ ਸਰਦੀ ਆ ਇਹਨਾਂ ਨੂੰ ਜਿੱਦਣ ਪ੍ਰੋਪਰ ਜਗ੍ਹਾ ਦੇ ਦਾਂਗੇ ਤਾਂ ਇਸੇ ਤਰੀਕੇ ਅਸੀਂ ਸਾਡੀ ਕੋਸ਼ਿਸ਼ ਆ ਵੀ ਪਾਰਕਿੰਗ ਉੱਥੇ ਜਿਹੜੀ ਠੇਕੇ ਦੇ ਨਾਲ ਠੇਕੇ ਤੋਂ ਅੱਗੇ ਜਾ ਕੇ ਵੈਟਰਨਰੀ ਹ ਪੂਰੀ ਕਾਰਵਾਈ ਚੱਲ ਰਹੀ ਹੈ ਜੀ ਬਿਲਕੁਲ ਜਲਦੀ ਬਣਾਵਾਂਗੇ ਐਮਐਲਏ ਸਰ ਅੱਜ ਮੁੱਦ ਕਰਕੇ ਗਏ ਆ ਨਾ ਰੈਸਿੰਗ ਦਾ ਕੀ ਕਹੂੰਗਾ ਮੈਂ ਮੁबारक ਬਾਦ ਨਾ ਸ਼ਹਿਰ ਦੇ ਲੋਕਾਂ ਨੂੰ ਪਤਾ ਹੀ ਹੈ ਵੀ ਜੀ ਵਿਕਾਸ ਕਰਦੇ ਉਹ ਦਿਨੋਂ ਪਹਿਲਾਂ ਵੀ ਬਹੁਤ ਬੜੀ ਚਾਹੁੰਦੇ ਰਹੇ ਨੇ ਪਰ ਜਦੋਂ ਵੀ ਸਾਡੀ ਸਾਰੀ ਟੀਮ ਨਵੀਂ ਬਣੀ ਆ ਚਾਹੇ ਕੋਈ ਵੀ ਕਿਸੇ ਵੀ ਪਾਰਟੀ ਦਾ ਦੇਖੋ ਧੰਨਵਾਦ ਮੈਂ ਉਹਨਾਂ ਦਾ ਵੀ ਕਰਦਾ ਪੂਰਾ ਬਰੂਬਰ ਸਹਿਯੋਗ ਦੇਣ ਲਈ ਹੋਏ ਨੇ ਤੇ ਜਿਹੜੇ ਸ਼ਹਿਰ ਦੇ ਕੰਮ ਜਿਵੇਂ ਪਹਿਲਾਂ ਫੈਸਲੇਤੇ ਨੇ ਉਹਨਾਂ ਜਿਹਾ ਨਵਾਂ ਫੈਸਲਾ ਇਹ ਜੋੜਤਾ ਜਿਹੜਾ ਰੈਨੋਵੇਸ਼ਨ ਦਾ ਕੰਮ ਆ 65 ਲੱਖ ਰੁਪਏ ਦੇ ਕਰੀਬ ਹੋਣਾ ਜਿਹੜੀ ਟੋਟਲੀ ਲੋਕਾਂ ਇਸ ਕਮਿਊਨਿਟੀ ਸੈਂਟਰ ਨੂੰ ਜਿਹੜਾ ਉਹ ਨਮੀ ਦਿੱਤੀ ਜਾਊਗੀ ਤੇ ਇਹ ਇੱਕ ਜਿੱਥੇ ਹੋਰ ਵਧੀਆ ਫੈਸਲੇ ਤੇ ਇੱਕ ਸਲੰਘਾ ਜੋ ਫੈਸਲਾ ਕਿੰਨੇ ਟਾਈਮ ਦੇ ਵਿੱਚ ਇਹ ਤਾਂ ਟੈਂਡਰ ਤਾਂ ਹੋਇਆ ਹੀ ਹੋਇਆ ਜੀ ਇਹ ਤਾਂ ਟੈਂਡਰ ਵੀ ਕਰਾਉਣ ਦੀ ਲੋੜ ਹੈ 65 ਲੱਖ ਰੁਪਏ ਦੇ ਕਰੀਬ ਟੋਟਲ ਲੱਗਦਾ ਇਹਦੇ ਪਰ ਉਹ ਜਿਹੇ ਦੇ ਵਾਸਤੇ ਮਾਨੂੰ ਹੋਰ ਵੀ ਪਈ ਨਾ ਉਸ ਹੁਣ ਉਹ ਹੋਰ ਰੁਪਏ ਖਰਚਾ ਜਾਊਗਾ ਟੋਟਲੀ ਇੰਪ੍ਰੈਸਡ ਲੁੱਕ ਜਿੰਨਾ ਵੀ ਕੰਮ ਹੋਣੇ ਲੱਗਦਾ ਦੇਖੋ ਬਣਿਆ ਤਾਂ ਹੋਈ ਹੈ 65 ਲੱਖ ਚ ਪੈਸੇ ਤਾਂ ਨਵਾਂ ਬਣ ਕੇ ਤਿਆਰ ਨਹੀਂ ਹੋਣਾ ਰ ਜੋ ਜੋ ਲੋਡ ਹੈਗੀ ਜੋ ਜੋ ਚੀਜ਼ਾਂ ਦੀ ਲੋਡ ਪੈਣੀ ਆ ਉਹ ਸਾਰੀ ਇੱਕ ਲੁੱਕ ਲੁੱਕ ਮੈਨ ਚੇਂਜ ਕਰਨੀ ਆ ਮੁਰਿਆਂ ਦੀ ਸਭ ਕੁਝ ਚੇਂਜ ਕੀਤਾ ਜਾਊਗਾ ਇਸ ਤੋਂ ਇਲਾਵਾ ਹੋਰ ਵੀ ਕੋਈ ਪ੍ਰੋਜੈਕਟ ਆਪਣੇ ਨਵੇਂ ਨਹੀਂ ਅੱਜ ਦੇ ਜਿਹੜੀ ਮੀਟਿੰਗ ਹੈ ਉਹ ਤਾਂ ਪਿਛਲੀ ਜਿਹੜੀ ਮੀਟਿੰਗ ਉਹਦੀ ਸੁਲਿਖਿਆ ਕੀਤੀ ਆ ਜੇ ਕੁਝ ਕੁ ਚੀਜ਼ਾਂ ਇਹ ਹੀ ਨੇ ਇੱਕ ਲਗਭਗ ਅਮਰੀਕਾ ਦਾ 2000 ਤੋਂ ਪਹਿਲਾਂ ਦੇ ਟਾਈਮ ਨਗਰ ਕੌਂਸਲ ਦੇ ਜਿਹੜੇ ਦੁਕਾਨਾਂ ਵਿੱਚ ਸੀਗੀਆਂ ਸੇਲ ਕੀਤੀਆਂ ਸੀਗੀਆਂ ਉਹਦੇ ਵਿੱਚ ਕੁਸ਼ਕਦ ਕੰਨਾਂ ਤਾਂ ਜਿਹੜੇ ਖਰੀਦਦਾਰ ਸੀਗੇ ਉਹਨਾਂ ਨਾਂ ਲੱਗੀਆਂ ਸੀ ਅਤੇ ਕੁਸ਼ਕ ਵਿਚਾਰੇ ਉਸੇ ਤਰ੍ਹਾਂ ਅੜਜ ਦੇ ਫਿਰਦੇ ਨੇ ਇਹੀ ਫੈਸਲਾ ਦਿੱਤਾ ਵੀ ਉਹ ਉਹਨਾਂ ਨੂੰ ਸਹੀ ਕਰਕੇ ਜਿਨ੍ਹਾਂ ਜਿਨ੍ਹਾਂ ਨੇ ਉਸ ਟਾਈਮ ਦੁਕਾਨਾਂ ਖਰੀਦੀਆਂ ਸੀਗੀਆਂ ਤੇ ਪੈਸੇ ਪੇ ਕਰਤੇ ਸੀਗੇ ਨਗਰਪਾਲਿਕਾ ਨੂੰ ਉਹ ਦੁਕਾਨਾਂ ਉਹਨਾਂ ਦੇ ਨਾਂ ਲਗੀਆਂ ਤੇ ਉਹਨਾਂ ਲੋਕਾਂ ਨੂੰ ਖਰੀਦਦਾਰ ਹੋਣ ਤੋਂ ਰੋਕਿਆ ਜਾਵੇ ਤੇ ਦੂਜੀ ਗੱਲ ਹੈਗੀ ਆ ਵੱਡੀ ਇਹ ਆ ਵੀ ਫੈਸਲਾ ਕੀਤਾ ਰਲ ਕੇ ਜਿਹੜੇ ਸ਼ਹਿਰ ਦੇ ਵਿੱਚ ਸਾਰੀਆਂ ਪ੍ਰਾਪਰਟੀਆਂ ਪਈਆਂ ਨੇ ਤੁਸੀਂ ਸਾਰੇ ਜਾਣਦੇ ਹੋ ਜਿੰਨੀਆਂ ਪ੍ਰਾਪਰਟੀਆਂ ਨਗਰ ਕੌਂਸਲ ਮਸ਼ੂਰੇ ਜਦ ਬਈਆਂ ਗਈਆਂ ਨੇ ਹੁਣ ਤੱਕ ਮੈਨੂੰ ਲੱਗਦਾ ਨੇੜੇ ਤਰੇ ਕਿਸੇ ਸ਼ਹਿਰ ਚ ਕਬਜਾ ਹੋਇਆ ਹੋਊਗਾ ਅੱਜ ਸਪੈਸ਼ਲੀ ਇਹ ਕਿਹਾ ਵੀ ਆਪਾਂ ਦੇਖ ਕੇ ਆਪਾਂ ਜਿੱਥੇ ਜਿੱਥੇ ਵੀ ਨਿਸ਼ਾਨਦੇਹੀ ਕਰਾਈਏ ਜਿੱਥੇ ਜਿੱਥੇ ਵੀ ਸਾਡੀ ਜਗ੍ਹਾ ਪਈ ਆ ਕਮ ਸੇ ਕਮ ਅਸੀਂ ਪਹਿਲਾਂ ਉਹ ਜਗ੍ਹਾ ਦੇ ਉੱਪਰ ਨਿਸ਼ਾਨਦੇਹੀ ਕਰਾ ਕੇ ਆਪਣੇ ਆਪਣੇ ਅਧੀਨ ਲਈਏ ਜਿੱਥੇ ਜਿੱਥੇ ਪਈ ਹੈ ਖਾਲੀ ਪਈ ਹੈ ਨੇ ਹਨਾ ਤੇ ਬਾਕੀ ਹੋਰ ਫੈਸਲੇ ਜਿਹੜੇ ਲੋਕਤਾਂ ਜੋ ਸਾਂਝੇ ਕਰਨੇ ਐਮ ਐਲ ਐ ਸਾਬਕ ਮੀਟ ਮਾਰ ਪ੍ਰਾਪਤੀ ਵੇਚਨੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز